ਵੀਰੋ, ਅੱਜ ਪਿੰਡ ਰਾਜੋਆਣਾ, ਜ਼ਿਲ੍ਹਾ ਲੁਧਿਆਣਾ, ਸਰਦਾਰ ਜਗਦੀਪ ਸਿੰਘ ਨੱਤ, ਜਿਹੜੇ ਕਿ ਸਾਡੇ ਅਗਾਂਹਵਧੂ ਕਿਸਾਨ ਨੇਗੇ। ਸੋ ਇੱਕ ਕਿਸਾਨ ਵੀਰੋ, ਤੁਹਾਡੇ ਨਾਲ ਤਜਰਬਾ ਜਿਹੜਾ ਸਰਦਾਰ ਜਗਦੀਪ ਸਿੰਘ ਹੁਣੀ ਸਾਂਝਾ ਕਰਨਗੇ ਕਿ ਜਿਹੜੀ ਆਪਾਂ ਗਰਮੀ ਰੁੱਤ ਦੀ ਮੱਕੀ ਲਾਉਂਦੇ ਆ, ਕਿਉਂ ਫਰਵਰੀ ਦੇ ਵਿੱਚ ਲਾਉਂਦੇ ਆ ਤੇ ਆਪਣਾ ਮਈ ਜਾਂ ਜੂਨ ਦੇ ਵਿੱਚ ਉਹਦੀ ਕਟਾਈ ਹੁੰਦੀ ਆ ਆਮ ਤੌਰ ਤੇ, ਕਿਉਂਕਿ ਮੱਕੀ ਪਾਣੀ ਬਹੁਤ ਜ਼ਿਆਦਾ ਲੈਂਦੀ ਆ। ਸੋ ਇਸ ਕਰਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਵੀ ਕਾਫੀ ਇਸ ਨੂੰ ਕਿਹਾ ਜਾਂਦਾ ਕਿ ਜਿਹੜੇ ਕਿਸਾਨ ਡੈਰੀ ਰੱਖੀ ਆ ਉਹ ਜ਼ਰੂਰ ਲਾਉਣ ਤੇ ਆਮ ਕਿਸਾਨ ਜਿਹੜੇ ਆ ਉਹ ਨਾ ਲਾਉਣ, ਕਿਉਂਕਿ ਪਾਣੀ ਦੀ ਖਪਤ ਇਹਦੇ ਵਿੱਚ ਜ਼ਿਆਦਾ ਹੁੰਦੀ ਆ। ਪਰ ਸਰਦਾਰ ਜਗਦੀਪ ਸਿੰਘ ਉਹਨਾਂ ਨੇ, ਇਹਨਾਂ ਨੇ ਕਿੰਨੇ ਪਾਣੀ ਲਾਏ ਨੇਗੇ ਤੇ ਇੱਕ ਇਹਨਾਂ ਨੇ ਜਿਹੜਾ ਤਜਰਬਾ ਬਿਲਕੁਲ ਜਿਹੜਾ ਵੱਖਰਾ ਵਾ, ਉਹ ਤੁਹਾਡੇ ਨਾਲ ਸਾਂਝਾ ਕਰਦੇ ਆ ਕਿਸਾਨ ਵੀਰੋ। ਤੇ ਮੱਕੀ ਜਿਹੜੀ ਆ 20 ਫਰਵਰੀ ਨੂੰ ਉਹਨਾਂ ਨੇ ਬੀਜੀ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਨਦੀਨ ਨਾਸ਼ਕ ਦੀ ਕੋਈ ਸਪਰੇਅ ਨਹੀਂ ਕੀਤੀ, ਨਾ ਕੋਈ ਗੋਡੀ ਕੀਤੀ ਆ। ਤਾਂ ਮੱਕੀ ਨੂੰ ਕਿੰਨੇ ਪਾਣੀ ਦਿੱਤੇ ਆ ਤੇ ਕਿੰਨੇ ਕਿੰਨੇ, ਉਹ ਸਾਰਾ ਸਰਦਾਰ ਜਗਦੀਪ ਸਿੰਘ ਉਹਨਾਂ ਕੋਲੇ ਪੂਰਾ ਰਿਕਾਰਡ ਰੱਖਿਆ ਵੀ ਸਾਡੀ ਕਿੰਨੀ ਮੱਕੀ ਹੈਗਾ। ਤੇ ਝਾੜ ਵੀ ਜਿਹੜਾ ਉਹ ਇਹਨਾਂ ਦੱਸਿਆ, ਤੁਹਾਨੂੰ ਦੱਸਣਗੇ ਵੀ 56 ਕੁਇੰਟਲ ਦੇ ਗਿੱਲੀ ਮੱਕੀ ਦਾ ਆਇਆ। ਸੋ ਸਰਦਾਰ ਜਗਦੀਪ ਸਿੰਘ, ਆਮ ਤੌਰ ਤੇ ਹੁੰਦੀ ਆ ਵੀ ਕਿਸਾਨ ਡਰ ਜਾਂਦੇ ਨੇ ਵੀ ਨਦੀਨ ਹੋ ਗਏ, ਵੀ ਮੇਰੀ ਮੱਕੀ ਹੁਣ ਹੋਣੀ ਨਹੀਂ ਗੀ, ਬਸ ਖਤਮ ਆ। ਤੇ ਤੁਸੀਂ ਕਿੰਨਾ ਹੌਸਲਾ ਰੱਖਿਆ ਵੀ ਕੁਛ ਨਹੀਂ ਹੁੰਦਾ, ਤੇ ਇੰਨੀ 5 ਕਿੱਲੇ ਤੁਸੀਂ ਮੱਕੀ ਬੀਜੀ ਆ, ਤੇ ਮੈਂ ਸਮਝਦਾ ਵੀ ਕਿਸਾਨ ਦਾ ਦਿਲ ਬਿਲਕੁਲ ਹੀ ਘਟਣ ਲੱਗ ਜਾਂਦਾ ਜਦੋਂ ਉਹ ਦੇਖਦਾ ਨਦੀਨ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਜੀ ਗੱਲ ਇਹ ਵੀ ਆਪਾਂ ਨੂੰ ਫਸਲ ਦੇਖਣੀ ਪਵੇਗੀ ਕਿ ਕਿਹੜੀ ਨਦੀਨ ਕਿਹੜੀ ਫਸਲ ਦਾ ਨੁਕਸਾਨ ਕਰ ਸਕਦਾ ਵਾ। ਮੱਕੀ ਆ, ਮੱਕੀ ਦੀ ਹਾਈਟ 10 ਫੁੱਟ ਜਾਣੀ ਆ, ਇਹਨੂੰ ਗਿੱਠ ਖੰਡ ਜਾਂ ਫੁੱਟ ਖੰਡ ਵਾਲੇ ਨਦੀਨ ਕੀ ਇਹਦਾ ਵਿਗਾੜ ਸਕਣਗੇ। ਇਹ ਜਿਹੜੇ ਨਦੀਨ ਆ, ਇਹਨੇ ਮੱਕੀ ਦਾ ਫਾਇਦਾ ਕੀਤਾ ਵਾ। ਜਿਹੜੀ ਆਪਾਂ ਮੱਕੀ ਬੀਜੀ ਸੀ 20 ਫਰਵਰੀ ਨੂੰ, ਇਹਨੂੰ ਪਹਿਲਾ ਪਾਣੀ ਬਹੁਤ ਹਲਕਾ ਲਾਇਆ, ਬਹੁਤ ਹਲਕਾ। ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਇਹਨੂੰ ਕਿਆਰੇ ਬਿਲਕੁਲ ਛੋਟੇ ਰੱਖਣੇ ਆ, ਆਲੂਆਂ ਤੋਂ ਵੀ ਛੋਟੇ। ਜਿੰਨਾ ਪਾਣੀ ਮੱਕੀ ਨੂੰ ਘੱਟ ਲਾਓਗੇ, ਓਨੀ ਮੱਕੀ ਕਾਮਯਾਬ ਹੋਏਗੀ। ਪਹਿਲਾ ਪਾਣੀ ਬਿਲਕੁਲ ਹਲਕਾ ਲਾ ਕੇ ਇਹਨੂੰ ਹਰੀ ਕਰ ਲਈ। ਦੂਜਾ ਪਾਣੀ 20 ਦਿਨ ਤੇ, ਤੀਜਾ ਪਾਣੀ ਜਦੋਂ ਐਨ ਮੱਚਣ ਲੱਗੀ, ਜਦੋਂ ਮੁੜਨ ਲੱਗੀ, ਫੇਰ ਲਾਉਣਾ। ਚੌਥਾ ਪਾਣੀ ਵੀ ਐਨ ਮਰਦੀ ਨੂੰ ਲਾਉਣਾ ਵੀ ਜਦੋਂ ਮੁੜਨ ਲੱਗੀ ਆ। ਔਰ ਨਦੀਨ ਦੀ ਸਪਰੇਅ ਨਹੀਂ ਕਰਨੀ, ਕਿਉਂਕਿ ਨਦੀਨ ਇਹ ਖੇਤ ਨੂੰ ਢੱਕ ਲੈਂਦੇ ਆ। ਸੋ ਮੱਕੀ ਗਰੋਥ ਬਹੁਤ ਕਰਦੀ ਆ। ਜਦੋਂ ਆਪਾਂ ਇਹਨੂੰ ਨਦੀਨ ਦੀ ਸਪਰੇਅ ਕਰ ਦਿੰਦੇ ਆ, ਨਦੀਨ ਤਾਂ ਮਰਦਾ ਹੀ ਆ, ਨਾਲ ਮੱਕੀ ਰੁਕ ਜਾਂਦੀ ਆ। ਫੇਰ ਆਪਾਂ ਉਹ ਪਾਣੀ ਵੱਧ ਮੰਗਦੀ ਆ। ਜਦੋਂ ਪਾਣੀ ਵੱਧ ਲਾਉਂਦੇ ਆ, ਫਿਰ ਖਾਦਾਂ ਵੱਧ ਮੰਗਦੀ ਆ। ਜਦੋਂ ਖਾਦਾਂ ਵੱਧ ਮੰਗਦੀ ਆ, ਸਾਨੂੰ ਬਿਮਾਰੀ ਵੱਧ ਆਉਂਦੀ ਆ। ਇਹ ਸਮਾਂ ਤੇ ਇਹਨੂੰ ਰੇਜੀ ਚਾਹੀਦੀ ਆ, ਫਲੱਡ ਪਾਣੀ ਨਹੀਂ ਚਾਹੀਦਾ। ਜਿੰਨਾ ਘੱਟ ਪਾਣੀ ਲਾਓਗੇ, ਓਨੀ ਹੀ ਮੱਕੀ ਝਾੜ ਦੇਵੇਗੀ, ਓਨੀ ਹੀ ਮੱਕੀ ਗਰੋਥ ਕਰੇਗੀ। ਦੂਜਾ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਵੀ ਕਣਕ ਵੱਢ ਕੇ ਤਾਂ ਮੱਕੀ ਨਾ ਲਾਉਣ। ਜਿਹੜੀ ਆਲੂਆਂ ਵਾਲੇ 'ਚ ਤਾਂ ਚਾਹੇ ਮੱਕੀ ਲਾ ਲੈਣ, ਕਣਕ ਵੱਢ ਕੇ ਮੱਕੀ ਨਾ ਲਾਉਣ, ਉਹ ਤਾਂ ਨਿਰਾ ਨੁਕਸਾਨ ਹੀ ਆ। ਪਾਣੀ ਦਾ ਵੀ ਨੁਕਸਾਨ ਆ, ਜ਼ਮੀਨ ਦਾ ਵੀ ਨੁਕਸਾਨ ਆ, ਕਿਉਂਕਿ ਜ਼ਮੀਨ ਇਹ ਬਹੁਤ ਧੂੰਦੀ ਆ। ਸੋ ਜਿੱਥੇ ਲੋਕ ਕਿਸਾਨ ਭਰਾ ਮੱਕੀ ਲਾਉਂਦੇ ਆ, ਉੱਥੇ ਰੂੜੀ ਦੀ ਖਾਦ ਜ਼ਰੂਰ ਵਰਤਣ, ਇਹ ਜ਼ਰੂਰੀ ਆ, ਇਹ ਜ਼ਮੀਨ ਨੂੰ ਦੇਣ ਲਈ ਬਹੁਤ ਜ਼ਰੂਰੀ ਆ।
ਤੇ ਕਿੰਨੇ ਕੁ ਪਾਣੀ ਤੁਹਾਡੇ ਹਿਸਾਬ ਨਾਲ ਇਸ ਮੱਕੀ ਨੂੰ ਲੱਗੇ ਨੇਗੇ?
ਇਹਨੂੰ ਜੀ 6 ਪਾਣੀਆਂ ਨਾਲ ਇਹਨੇ, ਪੰਜਵੇਂ ਪਾਣੀ ਝੰਡੇ ਕੱਢੇ ਸੀ। ਛੇ ਪਾਣੀ ਨੂੰ ਪੂਰੇ ਵਧੀਆ ਹੋ ਗਏ ਸੀ। ਸੱਤਵਾਂ ਪਾਣੀ ਇਹਨੂੰ ਮਗਰੋਂ ਫੁੱਲ ਚਾੜ੍ਹ ਕੇ ਲਾਤਾ ਪੂਰਾ। ਉਹ ਸੱਤਵਾਂ ਪਾਣੀ ਲਾਇਆ, ਭਰ ਕੇ ਲਾਤਾ ਪੂਰਾ ਫੁੱਲ। ਯਾਨੀ ਪੰਜ ਪਾਣੀ ਇਹਨੂੰ ਜਮਾਂ ਹੀ ਹਲਕੇ ਹਲਕੇ ਲਾਏ ਆ, ਚਾਰ ਬਿਲਕੁਲ ਹਲਕੇ, ਪੰਜ ਮਾੜਾ ਜਿਹਾ, ਛੇਵਾਂ ਤੇ ਸੱਤਵਾਂ ਪਾਣੀ ਯਾਨੀ ਠੋਕ ਕੇ, ਸੱਤਵਾਂ ਦਾ ਪੂਰਾ ਠੋਕ ਕੇ ਲਾਤਾ। ਥੱਲੇ ਸੈੱਲ ਸੀ, ਉਹਦੇ ਨਾਲ ਮੱਕੀ ਆਪਣੀ ਪੂਰੀ ਵਧੀਆ ਹੋ ਗਈ।
ਕਿਉਂਕਿ ਕਿਸਾਨ ਵੀਰੋ, ਜਦੋਂ ਮੱਕੀ ਬਾਊ ਝੰਡੇ ਕੱਢਦੀ ਆ, ਉਸ ਟਾਈਮ ਦੇ ਉੱਪਰ ਪਾਣੀ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ। ਸੋ ਪਹਿਲਾਂ ਸਰਦਾਰ ਜਗਦੀਪ ਸਿੰਘ ਉਹਨਾਂ ਨੇ ਕਿਹਾ ਵੀ ਬਹੁਤ ਜਦੋਂ ਬਿਲਕੁਲ ਉਹਦੇ ਪੱਤੇ ਜਿਹੜੇ ਆ ਸੁੱਕਣ ਲੱਗ ਜਾਣ, ਉਸ ਤੋਂ ਚੜ੍ਹਾ ਕੇ ਇਹਨਾਂ ਨੇ ਪਾਣੀ ਲਾਇਆ। ਤਾਂ ਮੈਂ 7-8 ਪਾਣੀਆਂ ਦੇ ਵਿੱਚ ਇਹਨਾਂ ਨੇ ਆਪਦੀ ਫਸਲ ਮੱਕੀ ਦੀ ਜਿਹੜੀ ਪੈਦਾ ਕੀਤੀ ਆ। ਤਾਂ ਸੋ ਸਰਦਾਰ ਜਗਦੀਪ ਸਿੰਘ, ਝਾੜ ਕਿੰਨਾ ਕੁ ਤੁਹਾਡਾ ਮੱਕੀ ਦਾ ਨਿਕਲ?
56 ਕੁਇੰਟਲ ਕਿੱਲਾ ਹੋਇਆ ਜੀ ਇਹ ਆਪਣੀ ਗਿੱਲੀ ਦਾ।
ਗਿੱਲੀ ਦਾ।
ਹਾਂਜੀ। ਤੇ ਮੈਂ ਹੋਰ ਬੇਨਤੀ ਕਰਾਂਗਾ ਕਿਸਾਨ ਭਰਾਵਾਂ ਨੂੰ ਵੀ ਹੁਣ ਆਪਾਂ 70 ਤੋਂ 80 ਹਜ਼ਾਰ ਰੁਪਈਆ ਕਿੱਲੇ ਦਾ ਵੱਟਿਆ ਸਭ ਨੇ ਮੱਕੀ ਦਾ। ਆਮ ਲੋਕਾਂ ਨੇ, ਕਿਸੇ ਨੇ 70 ਵੱਟ ਲਿਆ, ਕਿਸੇ ਨੇ 78, 80 ਹਜ਼ਾਰ ਰੁਪਈਆ ਤੱਕ ਮੱਕੀ ਗਈ ਆ। ਸੋ ਇੰਨੇ ਕਿਰਤ ਘਣ ਨਾ ਆਪਾਂ ਬਣੀਏ ਵੀ ਇੰਨੇ ਪੈਸੇ ਲੈ ਕੇ ਵੀ ਆਪਾਂ ਇਹਨੂੰ ਫੂਕ ਦਈਏ। ਸੋ ਆਹ ਕੱਖ ਵੀ ਨਹੀਂ ਗਾ, ਇਹਦਾ ਬੜਾ ਸੌਖਾ ਤਰੀਕਾ, ਇਹਨੂੰ ਪਾਣੀ ਨਾ ਭਰ ਦਿਓ, ਲਾ ਦਿਓ, ਹਲਕਾ ਪਾਣੀ ਲਾਓ। ਪਾਣੀ ਲਾ ਕੇ ਇਹ 'ਚ ਜਦੇ ਕੱਦੂ ਨਹੀਂ ਕਰਨਾ, 2 ਦਿਨ ਰੁਕ ਜਾਓ, ਪਾਣੀ ਸੁੱਕ ਜਾਵੇ, ਖੇਤ ਗਿੱਲਾ ਰਵੇ। ਕੱਦੂ ਇਹਦੇ ਗਾਰੇ 'ਚ ਕਰਨਾ, ਫਿਰ ਰੋਟਾਵੇਟਰ ਨਾਲ ਕੱਦੂ ਕਰ ਦਿਓ, ਇਹਦੇ 'ਚ ਡਾਲ ਨਹੀਂ ਲੱਭੇਗਾ। ਇਹ ਕਿਸਾਨ ਭਰਾਵਾਂ ਨੂੰ ਬੇਨਤੀ ਆ ਮੇਰੀ ਵੀ ਇਹ ਫੂਕਣ ਵਾਲਾ ਕੰਮ ਬਿਲਕੁਲ ਨਾ ਕਰੋ, ਇੰਨਾ ਧੱਕਾ ਨਾ ਜ਼ਮੀਨ ਨਾਲ ਕਰੋ, ਕਿਉਂਕਿ ਪਹਿਲਾਂ ਹੀ ਖੇਤ ਦੀ ਜਾਨ ਕੱਢ ਦਿੰਦੀ ਆ ਮੱਕੀ। ਪਹਿਲੀ ਗੱਲ ਆਪਾਂ ਇਹ 'ਚ ਖਾਦ ਪਾਉਣੀ ਚਾਹੀਦੀ ਹੈ ਦੇਸੀ, ਨਹੀਂ ਤਾਂ ਇਹ ਤਾਂ ਜ਼ਰੂਰ ਵਿੱਚ ਖਪਾਉਣੀ ਚਾਹੀਦੀ ਆ, ਇਹ ਜ਼ਰੂਰੀ ਆ ਜੀ।
ਹਾਂ ਬਿਲਕੁਲ ਕਿਸਾਨ ਵੀਰੋ, ਜਿਸ ਤਰ੍ਹਾਂ ਕਿਉਂਕਿ ਇੱਧਰ ਦੇਖੋ ਝੋਨਾ ਲੱਗਿਆ ਹੋਇਆ ਤੇ ਇਸ ਦੇ ਵਿੱਚ ਵੀ ਹੁਣ ਸਰਦਾਰ ਜਗਜੀਤ ਸਿੰਘ ਉਹਨਾਂ ਨੇ ਕੱਦੂ ਕਰਕੇ ਲਾਉਣਾ, ਕਿਉਂਕਿ ਇਹਦੇ ਵਿੱਚ ਸੁੱਕਾ ਕੱਦੂ ਮਜਬੂਰੀ ਆ, ਨਹੀਂ ਹੋ ਸਕਦਾ।
ਮਜਬੂਰੀ ਆ ਜੀ,
ਸੋ ਇਸ ਕਰਕੇ ਇਹਨਾਂ ਨੇ ਦੂਜਾ ਕੱਦੂ ਆਪਣਾ ਕਰਕੇ ਫਿਰ ਇਹਨਾਂ ਨੇ ਝੋਨਾ ਲਾਉਣਾ। ਤਾਂ ਉਹਦਾ ਵੀ ਜਿਹੜਾ ਕਿਸਾਨ ਵੀਰੋ ਤੁਹਾਨੂੰ ਜਿਹੜਾ ਹੱਲ ਦੱਸਿਆ ਵੀ ਆਪਾਂ ਪਾਣੀ ਛੱਡ ਕੇ ਜਿਹੜਾ ਮੱਕੀ ਦੇ ਜਿਹੜੇ ਆਹ ਟਾਂਡੇ ਉੱਪਰ ਤਾਰਨ ਲੱਗ ਜਾਂਦੇ ਨੇ, ਉਸ ਸਮੇਂ ਨਹੀਂ ਕਰਨਾ। ਪਾਣੀ ਇਹਦਾ ਬਿਲਕੁਲ ਥੱਲੇ ਚਲੇ ਜਾਵੇ।
ਪੀ ਜਵੇ ਜੀ, ਪਾਣੀ ਪਾਣੀ ਪੀ ਜਵੇ ਤੇ ਗਿੱਲੀ ਹੋ ਕੇ ਪੱਤੇ ਬਹਿ ਜਾਣਗੇ।
ਪੀ ਜਵੇ, ਜ਼ਮੀਨ
ਜਦੋਂ ਫੇਰ ਕੱਦੂ ਕਰਾਂਗੇ ਨਾ ਇਹ ਤੈਰੇਗਾ, ਸਾਰੇ ਵਿੱਚ ਖਤਮ ਹੋ ਜਾਏਗਾ। ਇਹ ਵੀ ਆਪਣੀ ਮਜਬੂਰੀ ਹੈ ਕੱਦੂ ਕਰਨ ਦੀ, ਨਹੀਂ ਮੈਂ ਸਾਰੇ ਖੇਤ 'ਚ ਕੀ ਕੱਦੂ ਨਹੀਂ ਕੀਤਾ, ਸਾਰਾ ਸੁੱਕਾ ਝੋਨਾ ਲਾਇਆ ਵਾ। ਅਗਲੇ ਸਾਲ ਦੇਖਾਂਗੇ, ਕੋਈ ਕਾਢ ਕੱਢਾਂਗੇ, ਇੱਥੇ ਵੀ ਸੁੱਕੇ ਕੱਦੂ ਵਾਲਾ ਜੁਗਾੜ ਕਰਾਂਗੇ। ਅਗਲੇ ਸਾਲ ਕੋਈ ਕੋਸ਼ਿਸ਼ ਕਰਾਂਗੇ, ਪਰ ਐਤਕੀਂ ਤਾਂ ਹੁਣ ਆਪਾਂ ਨੂੰ ਮਜਬੂਰੀ ਆ ਇਹਦੀ, ਕੱਦੂ ਕਰਨਾ ਪੈਣਾ।
ਆ ਸੋ ਕਿਸਾਨ ਵੀਰੋ, ਦੇਖੋ ਇਹਦੇ ਵਿੱਚ ਕਿੰਨਾ ਜਿਹੜਾ ਸਾਡਾ ਇਹਦਾ ਜਿਹੜੀ ਟਾਂਡਿਆਂ ਦੀ ਰਹਿੰਦ ਖੂੰਹਦ ਆ, ਪੱਤਿਆਂ ਦੀ ਰਹਿੰਦ ਖੂੰਹਦ ਆ, ਜਦੋਂ ਇੰਨਾ ਜਿਹੜਾ ਆਰਗੈਨਿਕ ਮੈਟਰ ਜ਼ਮੀਨ ਦੇ ਵਿੱਚ ਜਮ੍ਹਾਂ ਹੋ ਜਾਣਾ ਤਾਂ ਝੋਨੇ ਨੂੰ ਇਹ ਸਾਰੀ ਖਾਦ ਬਣ ਜਾਣੀ ਆ। ਸੋ ਇਸ ਕਰਕੇ ਆਹ ਦੇਖੋ ਇਹਦੇ ਜਿਹੜੇ ਆ ਵੀਡਸ ਜਿਹੜੇ ਅਜੇ ਵੀ ਜਿਹੜੇ ਨੇਗੇ ਉਹ ਦਿਖ ਰਹੇ ਨੇਗੇ।
ਇਹ ਪੂਰਾ ਨਦੀਨ ਨੇ ਫਾਇਦਾ ਦਿੱਤਾ ਜ਼ਮੀਨ ਨੂੰ। ਆਹ ਦੇਖੋ, ਆਹ ਮਾਰੋ ਨਿਗਾਹ ਕੈਮਰੇ।
ਆਹ ਸਾਰਾ ਵਿੱਚ ਨਦੀਨ ਸੀਗੇ। ਇਹਨੇ ਜ਼ਮੀਨ ਖੁੱਲ੍ਹੀ ਰੱਖੀ ਤਾਂ ਕਰਕੇ ਪਾਣੀ ਤੇ ਨਾਲੇ ਅਸੀਂ ਵੀ ਸਾਰੇ ਨਦੀਨ ਤਰ੍ਹਾਂ ਇੱਕ ਫਾਇਦਾ ਹੀ ਕਰਦੇ ਆ, ਖਾਸ ਕਰ ਮੱਕੀ ਦਾ ਤਾਂ। ਤੇ ਕਿ ਕਿਸੇ ਵੀ ਫਸਲ 'ਚ ਜਿੱਥੇ ਨਦੀਨ ਰੱਖ ਕੇ ਸਾਡੀ ਖੇਤੀ ਫਸਲ ਆਪਾਂ ਨੂੰ ਨਿਕਲਦੀ ਹੋਵੇ, ਉੱਥੇ ਨਦੀਨ ਰੱਖ ਲੈਣੇ ਚਾਹੀਦੇ ਆ। ਇਹ ਅਣਸਰਦੇ ਨੂੰ ਮਾਰਨੇ ਚਾਹੀਦੇ ਆ ਵੀ।